ਕਿਸਾਨ ਭਰਾਵਾਂ ਨੂੰ ਗੁਰਲਾਬ ਵੱਲੋਂ ਪਿਆਰ ਭਰੀ Sat Sri Akal. ਜਿਹੜਾ ਅੱਜ ਦਾ ਆਪਣਾ ਟੌਪਿਕ ਆ, ਮੈਂ ਮੱਝਾਂ ਗਾਵਾਂ ਦੀਆਂ ਤੇ ਸਮਾਨ ਦੀਆਂ ਵੀਡੀਓ ਪਾਉਂਦਾ ਰਹਿੰਦਾ। ਕਈ ਵਾਰੀ ਜਿਹੜੇ ਘੋੜੇ ਘੋੜੀਆਂ ਰੱਖਦੇ ਨੇਗੇ, ਉਹਨਾਂ ਦੇ ਵੀ ਆਏ, ਬਾਈ ਸਾਡੇ ਬਾਰੇ ਵੀ ਕੋਈ ਇੱਕ ਅੱਧੀ ਸਾਨੂੰ ਵੀਡੀਓ ਦੱਸੋ ਤੇ ਸਾਨੂੰ ਜਾਣਕਾਰੀ ਸਾਨੂੰ ਵੀ ਦਿਓ। ਉਹਦੇ ਬਾਰੇ ਆਪਾਂ ਜਿੰਨੀ ਕੁ ਮੈਨੂੰ ਜਾਣਕਾਰੀ ਆ, ਮੈਂ ਓਨੀ ਕੁ ਜਾਣਕਾਰੀ ਦੇਊਂਗਾ ਜਿੰਨੀ ਮੈਨੂੰ ਪਤਾ ਹੈ, ਮੈਂ ਫਾਲਤੂ ਨਹੀਂ ਦੇਊਂਗਾ। ਕਿਉਂ ਜਿਹੜੇ ਅੱਜ ਘੋੜਿਆਂ ਦੀ ਘੋੜੀਆਂ ਦੀ ਕੀਮਤ ਬਹੁਤ ਜ਼ਿਆਦਾ ਹੈ। ਵੇਖੋ, ਗਲਤ ਚੀਜ਼ਾਂ ਆਪਾਂ ਦੱਸਣ ਦਾ ਕੋਈ ਆਈਡੀਆ ਨਹੀਂਗਾ। ਜਿਹੜੀ ਚੀਜ਼ ਦਾ ਤੁਹਾਨੂੰ ਪਤਾ ਤੁਸੀਂ ਉਹੀ ਦੱਸੋ, ਔਰ ਉਹ ਵਰਤਿਆ ਵਾ ਤਰੀਕਾ ਹੋਵੇ ਔਰ ਸਹੀ ਤਰੀਕਾ ਹੋਵੇ, ਉਹਦੇ ਬਾਰੇ ਤੁਹਾਨੂੰ ਅਸੀਂ ਇਸ ਵਿਧੀ ਰਾਹੀਂ ਜਾਣਕਾਰੀ ਦਿੰਨੇ ਆ। ਜਿਵੇਂ ਕੋਈ ਦਰਦ ਹੋਣ ਲੱਗ ਜਾਂਦਾ ਘੋੜੀ ਦੇ, ਜਾਂ ਉਹ ਮਿੱਟੀ ਖਾ ਜਾਂਦੀ ਆ, ਜਾਂ ਉਹ ਹਾਜ਼ਮ ਨਹੀਂ ਆਉਂਦਾ ਗਾ ਚੀਜ਼ ਖਾਧੀ ਪੀਤੀ, ਉਹ ਇਹ ਤਰੀਕਾ ਜੇ ਤੁਸੀਂ ਘਰੇ ਬਣਾ ਕੇ ਰੱਖੋਗੇ ਤਾਂ ਬਿਲਕੁਲ ਦੋ ਤਰ੍ਹਾਂ ਦਾ ਤਰੀਕਾ ਮੈਂ ਤੁਹਾਨੂੰ ਦੱਸੂਗਾ, ਉਹ ਦੋਨੇ ਤੁਸੀਂ ਘਰੇ ਰੱਖੋਗੇ, ਤੁਸੀਂ ਉਹਨਾਂ ਦੀ ਫਸਟ ਏਡ ਦੇ ਸਕਦੇ ਹੋ ਉਹਨੂੰ। ਇਹ ਫਸਟ ਏਡ ਦੇ ਕੇ ਉਦੋਂ ਬਾਅਦ ਜਿਹੜਾ ਡਾਕਟਰ ਸਾਹਿਬਾਨ ਘਰ ਆਉਂਦਾ ਤੁਹਾਡੇ, ਉਹਨੂੰ ਤੁਸੀਂ ਆਪਦੀ ਘੋੜੀ ਨੂੰ ਉਹ ਤੋਂ ਡਾਕਟਰ ਤੋਂ ਜਾਣਕਾਰੀ ਲੈ ਸਕਦੇ ਹੋ। ਜਿਹੜੀ ਵਿਧੀ ਮੈਂ ਦੱਸ ਰਿਹਾ, ਇਹ ਕੇਰਾਂ ਆਪਾਂ ਨੂੰ ਐ ਹੁੰਦਾ ਵੀ ਕੇਰਾਂ ਐਮਰਜੈਂਸੀ ਵੀ ਆਪਾਂ ਇਹਦੀ ਰੋਕਥਾਮ ਕਰ ਲਈ ਆ। ਅਗਰ ਜੇ ਤਾਂ ਤੁਹਾਡਾ ਪਸ਼ੂ ਠੀਕ ਹੋ ਗਿਆ, ਘੋੜੀ ਘੋੜਾ ਘੋੜੀ ਠੀਕ ਹੋ ਗਿਆ, ਠੀਕ ਆ, ਨਹੀਂ ਫਿਰ ਆਪਦੇ ਡਾਕਟਰ ਸਾਹਿਬਾਨ ਨੂੰ ਜਿਹੜੇ ਨੂੰ ਤੁਸੀਂ ਸੱਦਦੇ ਹੋ ਉਹਨੂੰ ਸੱਦ ਕੇ ਤੇ ਉਹਦਾ ਇਲਾਜ ਕਰਾ ਸਕਦੇ ਹੋ। ਹੁਣ ਆਪਾਂ ਕੀ ਲੈਣਾ ਹੈਗਾ, ਆਪਾਂ ਤੁੰਮੇ ਲੈਣੇ ਆ। ਜਿਹੜੇ ਇਹ ਤੁੰਮੇ ਆਗੇ, ਹੁਣ ਇਹ ਸਾਉਣ ਭਾਦੋਂ ਜਦੋਂ ਸਟਾਰਟ ਹੋ ਜੂਗੀ ਉਦੋਂ ਫਿਰ ਇਹ ਖਤਮ ਹੋ ਜਾਂਦੇ ਆ। ਇਹ ਕੀ ਹੁੰਦਾ, ਇਹਨੂੰ ਇੱਕ ਤਾਂ ਤੋਤਾ ਬਹੁਤ ਜ਼ਿਆਦਾ ਖਾਂਦਾ ਹੈ, ਇੱਕ ਜਦੋਂ ਮੀਂਹ ਆ ਜਾਂਦਾ, ਮੀਂਹ ਦੇ ਵਿੱਚ ਇਹ ਖਰਾਬ ਹੋ ਜਾਂਦੇ ਆ ਤੇ ਗਲ ਜਾਂਦੇ ਆਗੇ। ਇਹ ਇੱਕ ਮਹੀਨਾ ਇਹੀ ਹੁਣ ਆਪਾਂ ਨੂੰ ਤੁੰਮੇ ਮਿਲਣਗੇ। ਇਹ ਖਾਸ ਕਰਕੇ ਜਿਹੜੇ ਮੇਰੇ ਵੀਰ ਘੋੜੀਆਂ ਰੱਖਦੇ ਆ ਉਹਨਾਂ ਨੂੰ ਇਹਦੇ ਬਾਰੇ ਇਹਦੀ ਜਾਣਕਾਰੀ ਰੱਖਦੇ ਨੇ। ਹੁਣ ਤੁਸੀਂ ਕੀ ਕਰਨਾ ਹੈਗਾ, 10 15 ਕਿਲੋ 20 ਕਿਲੋ ਤੁੰਮੇ ਆਪਦੇ ਘਰੇ ਲਿਆ ਕੇ ਰੱਖੋ। ਇਹ ਮੇਰੀ ਵੀਡੀਓ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਹੈਗਾ, ਇਹ ਤੁਸੀਂ ਸਮਾਨ ਘਰੇ ਬਣਾ ਕੇ ਰੱਖੋ। ਇਹ ਇੱਕ ਫਸਟ ਏਡ ਦਾ ਕੰਮ ਕਰੂਗੀ। ਜਦੋਂ ਫਸਟ ਏਡ ਦਾ ਕੰਮ ਕਰਤਾ, ਆਪਣੀ ਹੁਣ ਲੱਖਾਂ ਰੁਪਈਆਂ ਦੀ ਘੋੜੀ ਆ, ਕੋਈ 20 ਲੱਖ ਦੀ ਘੋੜੀ ਆ, ਕੋਈ 30 ਲੱਖ ਦੀ ਘੋੜੀ ਆ, ਕੋਈ 50 ਲੱਖ ਦੀ ਘੋੜੀ ਆ, ਫਰਜ਼ ਕਰੋ ਜੇ ਉਹਨੂੰ ਫਸਟ ਏਡ ਕੰਮ ਕਰ ਗਈ ਤੇ ਇਹਦਾ ਮਤਲਬ ਆਪਣੇ ਘਰੇ ਦਵਾਈ ਪਈ ਸੀ, ਆਪਾਂ ਨੂੰ ਕਰ ਗਈ। ਉਹ ਤੋਂ ਬਾਅਦ ਆਪਾਂ ਡਾਕਟਰ ਸਾਹਿਬਾਨ ਸੱਦਿਆ ਤੇ ਆਪਣਾ ਕੰਮ ਸਫਲਤਾ ਹੋ ਗਿਆ। ਦੂਜੇ ਤੇ ਲੈਣੀ ਆਪਾਂ ਜਮੈਣ।
2 ਨੰਬਰ ਤੇ ਆਪਾਂ ਜਮੈਣ ਲੈ ਲਈ। 3 ਨੰਬਰ ਤੇ ਆਪਾਂ ਲੈਣਾ ਨੂਣ। ਨੂਣ ਵੀ ਲੈਣਾ ਹੈ ਆਪਾਂ, ਜਿਹੜਾ ਵਧੀਆ ਵਾਲਾ ਨੂਣ ਬਾਜ਼ਾਰ ਦੇ ਵਿੱਚ ਆਉਂਦਾ ਹੈਗਾ ਡਲੇ ਵਾਲਾ, ਉਹ ਲੈਣਾ ਹੈ। ਆਪਾਂ ਪੀਸਿਆ ਪਸਾਇਆ ਨਹੀਂ ਲੈਣਾ, ਪੀਸੇ ਪਸਾਏ ਦੇ ਵਿੱਚ ਪਤਾ ਨਹੀਂ ਕੀ ਕੀ ਕੈਮੀਕਲ ਪਾਏ ਹੈਗੇ। ਜਿਵੇਂ ਹੁਣ ਫਰਜ਼ ਕਰੋ ਆਪਾਂ ਹੁਣ ਬਰਤਨ ਲਿਆ, ਬਰਤਨ ਲੈ ਕੇ ਤੇ ਇਹਨੂੰ ਆਪਾਂ ਵੇਖੋ ਚੀਰ ਲਿਆ, ਚੀਰ ਕੇ ਇਹਨੂੰ ਆਪਾਂ ਵਿੱਚ ਸਿੱਟਤਾ। ਵਿੱਚ ਕੀ ਕੀਤਾ? ਵਿੱਚ ਆਪਾਂ ਇਹਦੇ 'ਚ ਨੂਣ ਪਾਤਾ। ਵਿੱਚ ਕੀ ਪਾਤਾ? ਇਹਦੇ ਵਿੱਚ ਆਪਾਂ ਜਮੈਣ ਪਾਤੀ, ਜਮੈਣ ਪਾਤੀ। ਆਪਾਂ ਤਿੰਨੇ ਹੀ ਇਹਦੇ ਵਿੱਚ ਆਪਾਂ ਤਿੰਨ ਚੀਜ਼ਾਂ ਪਾਤੀਆਂ। ਇਹਨੇ ਉਦੋਂ ਬਾਅਦ ਕੀ ਕੀਤਾ? ਇੱਕ ਮਹੀਨੇ ਤੋਂ ਬਾਅਦ ਆਹ ਵੇਖੋ, ਜਦੋਂ ਇਹਨੂੰ ਆਪਾਂ ਧੁੱਪੇ ਰੱਖਿਆ, ਇਹਦੇ ਵਿੱਚ ਇੱਕ ਜਮੈਣ ਪਾਈ ਆ, ਇੱਕ ਇਹਦੇ 'ਚ ਨੂਣ ਪਾਇਆ, ਇਹਨੇ ਘੋਲ ਤਿਆਰ ਹੋ ਗਿਆ ਆਪਣਾ ਇਹ। ਕਈ ਵਾਰੀ ਘੋੜਾ ਘੋੜੀ ਕੋਈ ਵੀ ਜਾਨਵਰ ਆਪਣਾ ਹੈਗਾ, ਉਹਦਾ ਅੰਦਰ ਆਪਾਂ ਨੂੰ ਐਂ ਲੱਗਦਾ ਵੀ ਡਬਟ ਹੋ ਗਿਆ, ਵੀ ਅੱਜ ਬਿਲਕੁਲ, ਜਾਂ ਕੋਈ ਗੈਸ ਬਣੀ ਪਈ ਆ ਉਹਦੇ ਅੰਦਰ, ਲਿੱਦ ਨਹੀਂ ਕੀਤੀ ਘੋੜੇ ਨੇ। ਆਪਾਂ ਵੇਖਦੇ ਹਾਂ ਹਮੇਸ਼ਾ ਵੀ ਅੱਜ ਇਹਦਾ ਆਪਾਂ ਨੂੰ ਕੁਛ ਥੋੜ੍ਹਾ ਜਿਹਾ ਫਰਕ ਲੱਗਦਾ, ਤੇ ਤੁਸੀਂ ਇਹਨੂੰ ਇਹ ਲਿਕੁਇਡ ਨੂੰ 100 ਗ੍ਰਾਮ ਤੱਕ ਦੇ ਸਕਦੇ ਹੋ। ਫਿਰ ਜਿਹੜੀ ਇਹਦੇ ਵਿੱਚ ਆਪਾਂ ਜਮੈਣ ਸਿੱਟੀ ਸੀ, ਉਹ ਆ ਜਮੈਣ ਆ ਗਈ। ਉਹ ਜਮੈਣ ਇਸ ਤਰ੍ਹਾਂ ਦੀ ਬਣ ਗਈ ਇਹ, ਜਦੋਂ ਇੱਕ ਮਹੀਨਾ ਇਹ ਤੁੰਮਿਆਂ ਦੇ ਵਿੱਚ ਭਿੱਜੀ ਰਹੀ। ਹੁਣ ਆਪਾਂ ਜਮੈਣ ਲੈ ਲਈ, ਜਮੈਣ ਇਸ ਤਰ੍ਹਾਂ ਦੀ ਬਣ ਗਈ। ਜਦੋਂ ਆਪਾਂ ਕੀ ਕਰਨਾ ਹੈਗਾ, ਛਾਣ ਕੇ ਇਹਦੇ ਚੋਂ ਪਾਣੀ ਕੱਢ ਲੈਣਾ, ਇਹਦੇ 'ਚ ਅੱਡ ਬੋਤਲਾਂ 'ਚ ਪਾ ਲੈਣਾ ਹੈਗਾ, ਜਮੈਣ ਨੂੰ ਆਪਾਂ ਅੱਡ ਪਾ ਲੈਣਾ। ਇਹਨੂੰ ਕਿਸੇ ਕੱਪੜੇ ਤੇ ਪਾ ਕੇ ਇਹਨੂੰ ਆਪਾਂ ਛਾਵੇਂ ਸੁਕਾਉਣਾ ਹੈ। ਛਾਵੇਂ ਸੁਕਾਉਣ ਮੌਕੇ ਇੱਕ ਇਹ ਤਰੀਕਾ ਰੱਖਣਾ ਚਾਹੀਦਾ, ਐ ਨਹੀਂ ਵੀ ਇਹਨੂੰ ਧਰਤੀ ਤੇ ਪਾਤਾ ਤੇ ਉਹਦੇ ਵਿੱਚ ਰੇਤਾ ਪਈ ਜਾਵੇ। ਜਿਹੜਾ ਰੇਤਾ ਹੈ ਘੋੜੀ ਵਾਸਤੇ ਸਾਰਿਆਂ ਨਾਲੋਂ ਮਾੜੀ ਚੀਜ਼ ਆ ਰੇਤਾ। ਇਹਨਾਂ ਨੂੰ ਤੁੰਮਿਆਂ ਨੂੰ ਵੀ ਪਹਿਲਾਂ ਧੋਣਾ ਹੈ ਸਮਾਰ ਕੇ, ਤੁੰਮਿਆਂ ਨੂੰ ਵੀ ਧੋਣਾ ਹੈ। ਇਹਨੂੰ ਧੋ ਕੇ ਹਰ ਇੱਕ ਚੀਜ਼ ਨੂੰ ਆਪਾਂ ਪੀਪੀ ਨੂੰ ਧੋਣਾ ਹੈ। ਆਪਾਂ ਰੇਤੇ ਦਾ ਸਾਰਿਆਂ ਨਾਲੋਂ ਵੱਡਾ ਘੋੜੇ ਵਾਸਤੇ ਖਿਆਲ ਰੱਖਣਾ, ਘੋੜੇ ਨੂੰ ਰੇਤਾ ਬਿਲਕੁਲ ਨਹੀਂ ਜਾਣਾ ਚਾਹੀਦਾ। ਇਹ ਮੇਰੀ ਬਿਲਕੁਲ ਬੇਨਤੀ ਨੂੰ ਸੁਣੋ। ਫਿਰ ਇਹਨੂੰ ਜਦੋਂ ਆਪਾਂ ਛਾਵੇਂ ਸੁਕਾ ਲਿਆ, ਜਦੋਂ ਇਹ ਜਮਾਂ ਸੁੱਕ ਗਿਆ, ਦੋ ਦਾਣੇ ਖਾ ਕੇ ਵੇਖ ਲਓ, ਸੁੱਕ ਗਏ, ਫਿਰ ਇਹਨੂੰ ਮਿਕਸੀ ਦੇ ਵਿੱਚ ਪੀਹ ਕੇ ਆਪਾਂ ਨੂੰ ਕਿਸੇ ਬਰਤਨ ਦੇ ਜਾਰ ਦੇ ਵਿੱਚ ਪਾ ਕੇ ਇਹਨੂੰ ਆਪਾਂ ਬੰਦ ਕਰਕੇ ਰੱਖ ਲਓ। ਤੁਸੀਂ ਰੂਟੀਨ ਦੇ ਵਿੱਚ ਇੱਕ ਦਿਨ ਛੱਡ ਕੇ, 2 ਦਿਨ ਛੱਡ ਕੇ 50 ਗ੍ਰਾਮ ਤੁਸੀਂ ਇਹ ਜਮੈਣ ਘੋੜਾ ਘੋੜੀ ਨੂੰ, ਜਿਹੜਾ ਵੀ ਜਾਨਵਰ ਤੁਹਾਡੇ ਰੱਖਿਆ ਹੈ, ਉਹਨੂੰ ਤੁਸੀਂ ਦੇਈ ਚੱਲੋ।
ਜੇ ਦੇਈ ਚੱਲੋਗੇ, ਬਿਲਕੁਲ ਸਹੀ ਰਹੂਗਾ ਉਹ। ਉਹ ਜਿਹੜਾ ਵੀ ਤੁਸੀਂ ਖਾਓਗੇ, ਉਹ ਪਚਾਉਣ ਦੀ ਸ਼ਕਤੀ ਵਧਾਊਗਾ। ਇਹ ਇੱਕ ਜਮੈਣ ਇਹੋ ਜਿਹੀ ਚੀਜ਼ ਆ, ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਗੁਣਾਕਾਰੀ ਚੀਜ਼ ਹੈਗੀ ਇਹ। ਇਹ ਤਾਂ ਜਦੋਂ ਮਰਜ਼ੀ ਤੁਸੀਂ ਇਹਨੂੰ, ਬਹੁਤ ਜ਼ਿਆਦੇ ਇਹ ਗੁਣਾਕਾਰੀ ਚੀਜ਼ ਹੈਗੀ ਇਹ ਜਮੈਣ ਤਾਂ। ਜਮੈਣ ਦੇ ਗੁਣ ਤਾਂ ਆਪਾਂ ਨੂੰ ਪਤਾ ਹੀ ਨਹੀਂ। ਇਹਨੂੰ ਤਾਂ ਕੋਈ ਤੁਰੇ ਜਾਂਦੇ ਤੁਸੀਂ ਐਂ ਕਰਦੇ ਹੋ, ਦੋ ਥਲੀ ਤੇ ਰੱਖੀ ਇਹਨੂੰ, ਇਹਨੂੰ ਫੱਕਾ ਮਾਰ ਲਿਆ, ਉੱਤੋਂ ਦੀ ਪਾਣੀ ਪੀ ਲਓ। ਤੁਹਾਡਾ ਪੇਟ ਦਰਦ ਕਿੰਨਾ ਮਰਜ਼ੀ ਹੁੰਦਾ ਹੈਗਾ, 2 ਮਿੰਟਾਂ ਦੇ ਵਿੱਚ ਗੈਸ ਬਣੀ ਆ, ਤੁਸੀਂ ਚੱਬ ਲਓ, ਤੁਹਾਡੀ ਗੈਸ ਖਤਮ। ਬਹੁਤ ਜ਼ਿਆਦੇ ਇਹਦੇ ਵਿੱਚ ਖਜ਼ਾਨਾ ਛੁਪਿਆ ਹੋਇਆ। ਖਾਸ ਕਰਕੇ ਮੇਰੇ ਵੀਰ ਜਿਹੜੇ ਘੋੜੀਆਂ ਘੋੜੇ ਰੱਖਦੇ ਆ, ਉਹ ਮੇਰੀ ਆ ਵੀਡੀਓ ਨੂੰ ਵੇਖੋ। ਔਰ ਇਹਦੇ ਵਿੱਚ ਮੈਂ ਪਾਉਣ ਵਾਸਤੇ ਤੁਹਾਨੂੰ ਸਮਾਨ ਕੋਈ ਨਹੀਂ ਦੱਸਿਆ। ਜਿਵੇਂ ਮੈਂ ਪਸ਼ੂਆਂ ਦੇ ਬੰਨ੍ਹ ਪੈਣ ਤੋਂ ਬਣਾਉਣਾ ਹੈ, ਉਹਨਾਂ ਨੂੰ ਮੈਂ ਬਹੁਤ ਸਮਾਨ ਦੱਸਦਾ ਇਹਦੇ ਵਿੱਚ ਵੀ ਇਹਦੇ ਵਿੱਚ ਭਾਈ ਜਮੈਣ ਪਾਓ, ਚਾਰੇ ਜਮੈਣਾਂ ਪਾਓ, ਨੂਣ ਪਾਓ, ਚਾਰੇ ਹਰੜਾਂ ਪਾਓ, ਬਿਹੜੇ ਪਾਓ, ਛੋਟੀ ਇਲਾਇਚੀ ਪਾਓ, ਵੱਡੀ ਇਲਾਇਚੀ ਪਾਓ, ਉਹ ਮੈਂ ਉਹਨਾਂ ਨੂੰ ਦੱਸਦਾ। ਇਹਦੇ ਵਿੱਚ ਇਹ ਆਪਾਂ ਘੋੜੇ ਵਾਸਤੇ ਤਾਂ ਅਲੱਗ ਹੁੰਦਾ ਹੈ ਤੇ ਮਾਲ ਪਸ਼ੂ ਵਾਸਤੇ ਇਹ ਅਲੱਗ ਹੁੰਦਾ ਹੈ, ਅਲੱਗ-ਅਲੱਗ ਆ। ਤੁਸੀਂ ਦੋ ਚੀਜ਼ਾਂ ਹੀ ਘਰੇ ਤਿਆਰ ਕਰਕੇ ਰੱਖ ਲਓ ਸੈਂਪਲ ਦੇ ਤੌਰ ਤੇ, ਇਹਦੇ ਵਾਸਤੇ ਬਿਲਕੁਲ ਭਰਪੂਰ ਹੁੰਗਾਰਾ ਮਿਲੂਗਾ ਤੁਹਾਨੂੰ ਔਰ ਘੋੜਾ ਤੁਹਾਡਾ ਤੰਦਰੁਸਤ ਹੋਊਗਾ ਬਿਲਕੁਲ। ਕਿਉਂ ਇਹ ਮਹਿੰਗੀ ਕੀਮਤ ਆ, ਮਹਿੰਗੀ ਕੀਮਤ ਵਾਲਾ ਹੀ ਆ, ਇਹ ਸ਼ੌਂਕ ਵਾਲਾ ਹੀ ਆਦਮੀ ਰੱਖ ਸਕਦਾ, ਬਿਨਾਂ ਸ਼ੌਂਕ ਤੋਂ ਘੋੜਾ ਨਹੀਂ ਰੱਖ ਸਕਦਾ ਗਾ। ਘੋੜਾ ਇੱਕ ਪਵਿੱਤਰ ਗਿਣਿਆ ਗਿਆ ਹੈ। ਉਹ ਕਹਿੰਦੇ ਵੀ ਜਿਹੜੇ ਘਰੇ ਘੋੜਾ ਹੈ ਨਾ, ਘੋੜੇ ਦੇ ਤਾਂ ਉੱਠ ਕੇ ਤੁਸੀਂ ਤੜਕੇ ਵੇਲੇ ਤੁਸੀਂ ਉਹਨੂੰ ਨਮਸਕਾਰ ਕਰ ਲਓ, ਕਿਤੇ ਪੈਰੀਂ ਹੱਥ ਲਾ ਲਓ ਤੇ ਘੋੜਾ ਬਹੁਤ ਵਾਧਾ ਕਰਦਾ ਹੈ। ਘੋੜਾ ਜਦੋਂ ਤੁਸੀਂ ਉਹਦੇ ਪੈਰੀਂ ਹੱਥ ਲਾਓਗੇ ਨਾ, ਜਿਵੇਂ ਆਪਾਂ ਇੱਕ ਸਿਆਣਾ ਬੰਦਾ ਸਿਰ ਤੇ ਹੱਥ ਧਰਦਾ, ਉਹ ਐਂ ਕਰਕੇ ਸਿਰ ਮਾਰਦਾ ਹੈ, ਮਾਲਕ ਦੀ ਹਮੇਸ਼ਾ ਸੁੱਖ ਮੰਗਦਾ ਹੈ, ਮਾਲਕ ਨੂੰ ਸੁੱਖ ਮੰਗਦਾ ਔਰ ਵਾਧਾ ਮੰਗਦਾ ਮਾਲਕ ਦਾ ਵੀ ਮੈਂ ਵਾਧਾ, ਵਾਧਾ ਹੋਵੇ। ਜਿਸ ਘਰੇ ਵੀ ਘੋੜੇ ਰੱਖੇ ਵੇ ਆ, ਉਹ ਭਾਈ ਘਰ ਘੋੜਿਆਂ ਵਾਲਾ ਕਦੇ ਪਿੱਛੇ ਨਹੀਂ ਜਾਂਦਾ, ਅੱਗੇ ਨੂੰ ਹੀ ਜਾਊਗਾ ਘੋੜਿਆਂ ਵਾਲਾ ਘਰ ਹਮੇਸ਼ਾ। ਇਹ ਜਿਹੜਾ ਉਹਨੂੰ ਪਿਆਰ ਕਰੂਗਾ, ਵਾਧਾ ਉਹਦੇ ਹੀ ਹੁੰਦਾ ਹੈ। ਜਿਹੜੇ ਨੇ ਇੱਕ ਵਾਰੀ ਮੇਰੇ ਵਰਗੇ ਨੇ ਖੁਰਲੀ ਤੇ ਬੰਨ੍ਹ ਕੇ ਨੀਰਾ ਹੀ ਨਹੀਂ ਪੁੱਛਿਆ ਉਹਨੂੰ, ਉਹ ਕੀ ਵਾਧਾ ਕਰੂਗਾ ਭਾਈ? ਗੱਲ ਇਹ ਆ। ਫੇਰ ਇਹਦੀਆਂ ਜੜੀਆਂ ਬੂਟੀਆਂ ਗੀਆਂ, ਬਹੁਤ ਜ਼ਿਆਦੇ ਖਜ਼ਾਨੇ ਪਏ ਨੇਗੇ। ਤੇ ਜਿੰਨੀ ਅੱਜ ਦੀ ਮੈਂ ਛੋਟੀ ਜਿਹੀ ਵੀਡੀਓ ਬਣਾਈ ਸੀ ਵੀਰਾਂ ਵਾਸਤੇ, ਉਹ ਮੇਰੀ ਵੀਡੀਓ ਨੂੰ ਲਾਈਕ ਕਰੋ ਭਾਈ। ਤੁਸੀਂ ਵੇਖੀ, ਜੇ ਤੁਹਾਨੂੰ ਚੰਗੀ ਲੱਗੀ ਤਾਂ ਮਤਲਬ ਮੇਰਾ ਨਾਂ Gurlabh Singh ਹੈਗਾ, ਮੇਰੇ ਤੇ ਫੋਨ ਨਾਲ ਗੱਲ ਕਰ ਸਕਦੇ ਹੋਗੇ। ਗੱਲ ਕਰ ਇਹ ਆ ਵੀ ਫੋਨ ਦਾ ਸਮਾਂ ਭਾਈ ਆਥਣੇ 6 ਵਜੇ 6 ਤੋਂ 8 ਕਰ ਲਓ, ਤੜਕੇ 6 ਤੋਂ 8 ਫੇਰ ਕਰ ਲਓ, ਕਿਉਂ ਦੁਪਹਿਰੇ ਆਰਾਮ ਵੀ ਕਰਨਾ ਹੁੰਦਾ ਹੈ, ਕੁਛ ਨਾ ਕੁਛ ਜਾਣਕਾਰੀਆਂ ਵੀ ਇਕੱਠੀਆਂ ਕਰਨੀਆਂ ਹੁੰਦੀਆਂ, ਵੀਡੀਓ ਬਣਾਉਣੀਆਂ ਹੁੰਦੀਆਂ। ਅੱਜ ਜਿਹੜਾ ਤੁੰਮਿਆਂ ਦੇ ਉੱਤੇ ਤੇ ਇਹਦੇ ਉੱਤੇ ਬਣਾਉਣ ਵਾਸਤੇ ਤੁਹਾਨੂੰ ਅਰਕ ਦੇ ਉੱਤੇ ਦੱਸਿਆ ਹੈਗਾ, ਬਹੁਤ ਬਹੁਤ ਧੰਨਵਾਦ। ਇਹ ਵੀਡੀਓ ਵੇਖ ਕੇ ਤੁਹਾਨੂੰ ਜਾਣਕਾਰੀ ਕਿਵੇਂ ਲੱਗੀ, ਉਹ ਭਾਈ ਫੋਨ ਰਾਹੀਂ, ਕਮੈਂਟਾਂ ਰਾਹੀਂ ਤੁਸੀਂ ਦੱਸ ਸਕਦੇ ਹੋ। ਬਹੁਤ ਬਹੁਤ Gurlabh Singh ਵੱਲੋਂ Sat Sri Akal, ਪਿਆਰ ਭਰੀ Sat Sri Akal, ਨਮਸਕਾਰ। ਸਾਰੇ ਮੇਰੇ ਵੀਰ ਘੋੜੇ ਪਾਲਕਾਂ ਪਸ਼ੂਆਂ ਨੂੰ ਬਹੁਤ ਬਹੁਤ ਧੰਨਵਾਦ। ਜਿਹੜੀ ਇਸ ਵੀਡੀਓ ਵੇਖੂਗਾ, ਉਹਦੇ ਬਾਰੇ ਮੈਨੂੰ ਦੱਸੂਗਾ, ਜਾਣਕਾਰੀ ਮਿਲੂਗੀ, ਉਤਸ਼ਾਹ ਮਿਲਦਾ ਹੈਗਾ। ਮੈਨੀ ਕੁ ਜਾਣਕਾਰੀ ਸੀ ਭਾਈ, ਦੇਸੀ ਬੰਦਾ ਮੈਂ ਤਾਂ, ਜੱਟ ਬੰਦਾ, ਉਨੀ ਕੁ ਮੈਂ ਤੁਹਾਨੂੰ ਜਾਣਕਾਰੀ ਦੇ ਦਿੱਤੀ। ਬਹੁਤ ਬਹੁਤ ਧੰਨਵਾਦ।